ਆਂਟੀ, ਤੁਸੀਂ ਕਿਵੇਂ ਆਪਣੇ ਆਪ ਨੂੰ ਸੰਭਾਲਿਆ? ਅਦਾਲਤ 'ਚ ਤਾਂ ਇੱਕ ਤਰੀਕ ਤੇ ਜਾਣਾ ਬਹੁਤ ਔਖਾ ਹੁੰਦਾ, ਤੁਸੀਂ ਬਹੁਤ ਤਰੀਕਾਂ ਤੇ ਗਏ ਹੋ।
ਇਸ ਤਰ੍ਹਾਂ ਹੀ ਮੈਂ ਕਦੇ ਕਿਸੇ ਕੋਲ ਪੈਸੇ ਫੜ, ਕਦੇ ਕਿਸੇ ਕੋਲ ਪੈਸੇ, ਭੈਣ ਭਰਾ ਕੋਲ ਫੜ ਫੜਦੇ, ਫਿਰ ਇਹ ਸੱਦਦੇ, ਸਾਨੂੰ ਆਉਣਾ ਪਿਆ ਸੀ ਵੀ ਕਦੇ ਜਾਣਾ ਪੈਣਾ ਸਾਨੂੰ, ਕਿਉਂ ਸਾਡਾ ਕੇਸ ਇਹਨਾਂ ਚੁੱਕਿਆ ਸੀ ਅਤੇ ਸਾਨੂੰ ਪਹੁੰਚਣਾ ਪੈਣਾ ਸੀ। ਅਸੀਂ ਬਹੁਤ ਔਖੇ ਟਾਈਮ ਕੱਢੇ। ਅੱਜ ਹੀ ਕਿਸੇ ਕੋਲ ਪੈਸੇ ਫੜਦੇ ਅਤੇ ਫਿਰ ਅਸੀਂ ਆਏ ਆਉਣਾ ਪਿਆ ਸਾਨੂੰ।
ਪਰਸੋਂ ਫੋਨ ਗਿਆ ਵੀ ਤੁਹਾਡਾ ਪਹਿਲੀ ਤੇ ਇੱਕ ਤਰੀਕ ਤੇ ਤੁਹਾਨੂੰ ਇੱਥੇ ਸੁਣਵਾਈ ਤੁਹਾਡੇ ਕੇਸ ਦੀ, ਤੇ ਫਿਰ ਅੱਜ ਅਸੀਂ ਆਏ ਹਾਂ।
ਅੱਜ ਵੀ ਤੁਸੀਂ ਕਿਰਾਇਆ, ਮੋਹਾਲੀ ਦਾ ਕਿਰਾਇਆ ਵੀ ਨਹੀਂ ਸੀ ਤੁਹਾਡੇ ਕੋਲ।
ਨਹੀਂ ਸਰ, ਕਿਰਾਇਆ ਕਿੱਥੋਂ ਹੁੰਦਾ? ਕਈ ਨਾ ਪੰਜ ਸੱਤ ਦਿਨ ਹੋ ਗਏ ਮੀਂਹ ਪੈਂਦਿਆਂ, ਮੀਂਹਾਂ 'ਚ ਕੰਮ ਚੱਲਦੇ ਨਹੀਂ।
ਇਸੇ ਕਰਕੇ ਬੱਚੇ ਨੂੰ ਨਹੀਂ ਲਿਆਂਦਾ ਅੱਜ। ਸਾਰੀ ਉਮਰ ਕੱਟ ਲਈ। ਸਾਡਾ ਨਵਾਂ ਨਵਾਂ ਵਿਆਹ ਹੋਇਆ, ਸਾਡੇ ਬੱਚੇ ਹੁਣ ਆਏ ਸੀ, ਸਾਡੇ ਬੱਚੇ ਮਗਰੋਂ ਹੋਏ ਆ ਅਤੇ ਮਗਰੋਂ ਅਸੀਂ ਫਿਰ ਸਾਡੇ ਬੱਚੇ ਤੁਹਾਨੂੰ ਪਤਾ ਪਾਲੇ ਲੋਕਾਂ ਦੇ ਘਰ ਕੰਮ ਕਰ ਕਰਦੇ ਅਤੇ ਕਦੇ ਕਿਸੇ ਕੋਲ ਮੰਗ ਲਾ, ਕਦੇ ਕਿਸੇ ਕੋਲ ਮੰਗ ਲਾ, ਇਸ ਤਰ੍ਹਾਂ ਟਾਈਮ ਅਸੀਂ ਕੱਢ ਲਿਆ। ਹੁਣ ਆਹ ਉਮਰ ਆ ਗਈ ਸਾਡੇ ਹੁਣ ਕੰਮ ਕਰਦਿਆਂ ਦੀ।
ਗੁਜ਼ਾਰਾ ਕਿਵੇਂ ਚੱਲਿਆ ਹੋਊਗਾ? ਤੁਹਾਡੇ ਸਿਰ ਤੇ ਜਿਹੜਾ ਕਮਾਉਣ ਵਾਲਾ ਸੀਗਾ ਉਹ ਤਾਂ ਤੁਰ ਗਿਆ ਇਸ ਦੁਨੀਆ ਤੋਂ।
ਇਸ ਤਰ੍ਹਾਂ ਘਰਾਂ ਦੇ ਕੰਮ ਕਰ ਕਰਦੇ ਟਾਈਮ ਕੱਢੇ, ਕੋਈ ਭੈਣ ਭਰਾਵਾਂ ਕੋਲ, ਕਦੇ ਉਹਦੇ ਕੋਲ ਠੱਗ ਲਾ, ਕਦੇ ਉਹਦੇ ਕੋਲ ਠੱਗ ਲਾ। ਫਿਰ ਤੁਹਾਨੂੰ ਪਤਾ ਹੀ ਆ ਵੀ ਕਿ ਟਾਈਮ ਤਾਂ ਹੁਣ ਕੱਢਣਾ ਤਾਂ ਪੈਣਾ ਹੀ, ਭੈਣ ਭਰਾ ਹੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਆ ਹੱਸਦੇ ਤਾਂ ਨੱਕ ਬੁੱਲ ਵੱਟਦੇ ਆ ਵੀ ਇਹਦਾ ਰੋਜ਼ ਦਾ ਇਹੋ ਹਾਲ ਆ।
ਤੁਸੀਂ ਬਰਤਨ ਤੱਕ ਮਾਂਜੇ ਲੋਕਾਂ,
ਹਾਂਜੀ, ਭਾਂਡੇ ਮਾਂਜੇ ਲੋਕਾਂ ਦੇ, ਪੋਚੇ ਹੀ ਲਾਏ ਲੋਕਾਂ ਦੇ।
ਔਰ ਇਹ ਤੁਹਾਡੇ ਘ- ਜਿਹੜੇ ਹਸਬੈਂਡ ਸੀਗੇ police ਮੁਲਾਜ਼ਮ ਸੀਗੇ,
ਹਾਂਜੀ, police ਦੀ।
ਔਰ police ਦੇ ਹੀ ਤਸ਼ੱਦਦ ਦਾ ਸਾਹਮਣਾ ਕਰਨਾ ਪੈ ਗਿਆ।
ਹਾਂਜੀ, police ਨੇ ਸਾਨੂੰ ਇਸ ਤਰ੍ਹਾਂ ਕਰਨਾ ਪਿਆ।
ਤੁਸਤੀ ਮਨ ਨੂੰ ਸ਼ਾਂਤੀ ਹੈ ਵੀ ਚੱਲ ਇਹਨਾਂ ਨੂੰ ਸੁਣਵਾਈ ਹੋਈ ਹੈ। ਸੋਮਵਾਰ ਇਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਫਾਂਸੀ ਦੀ ਅਸੀਂ ਕਹਿੰਦੇ ਵੀ ਸਜ਼ਾ ਹੋਵੇ ਇਹਨਾਂ ਨੂੰ, ਫਾਂਸੀ ਦੀ ਚਾਹੇ ਉਮਰ ਸ- ਉਮਰ ਭਰ ਦੀ ਸਜ਼ਾ ਹੋਵੇ।
ਹੂੰ
ਜਿਵੇਂ ਸਾਡੇ ਬੱਚੇ ਤਰਸਦੇ ਆ ਮਾਂ ਪਿਓ ਨੂੰ, ਇਹ ਉੱਦਾਂ ਹੀ ਇਹਨਾਂ ਦੇ ਬੱਚੇ ਤਰਸਣ ਵੀ ਮਾਂ ਆਪਣੇ ਮਾਂ ਪਿਓ ਨੂੰ ਮਿਲਣ ਨੂੰ।
ਤੁਸੀਂ ਲਾਲਚ ਦੇ ਵਿੱਚ ਨਹੀਂ ਆਏ, ਭਾਵੇਂ ਭਾਂਡੇ ਮਾਂਜ ਕੇ ਤੁਹਾਨੂੰ ਇਹ ਕੇਸ ਲੜਨਾ ਪਿਆ, ਤੁਸੀਂ ਬੱਤੀ ਸਾਲ ਲੜਿਆ।
ਹਾਂਜੀ, ਸਾਨੂੰ ਅਸੀਂ ਨਹੀਂ ਕਿਸੇ ਕੋਲ ਨਾ ਕੋਈ ਮੰਗਿਆ ਹੀ ਤੇ ਨਾ ਕਿਸੇ ਕੋਲ police ਵਾਲਿਆਂ ਕੋਲ ਕੁਛ ਆਖਿਆ ਹੀ। ਆਂਦੇ ਸਾਡੇ ਨਾਲ ਫੈਸਲਾ ਕਰੋ, ਮੈਂ ਅਸੀਂ ਫੈਸਲਾ ਨਹੀਂ ਕਰਨਾ। ਇੱਥੇ ਅਸੀਂ ਇੰਨੀ ਉਮਰ ਕੱਟ ਲਈ, ਉੱਥੇ ਹੋਰ ਕਿਸੇ ਦੇ ਭਾਂਡੇ ਮਾਂਜ ਲਾਂ। ਇਹ ਹੁਣ ਇੱਥੋਂ ਤੱਕ ਅਸੀਂ ਕਿਹਾ ਚੱਲ ਕਦੇ ਨਾ ਕਦੇ ਸਾਡਾ ਕੇਸ ਕਿਸੇ ਬੰਨੇ ਲੱਗੂ ਹੀ ਨਾ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਵੀ ਸਾਡਾ ਕੇਸ ਕਿਸੇ ਬੰਨੇ ਲੱਗ ਗਿਆ।
ਤਾਂ ਜਿਹੜੇ ਪਰਿਵਾਰਾਂ ਨੂੰ insaaf ਦੀ ਆਸ ਅੱਜ ਮੋਹਾਲੀ ਦੀ ਸੀਬੀਆਈ ਅਦਾਲਤ ਤੋਂ ਬੱਝੀ ਹੈ, ਉਹਨਾਂ ਪਰਿਵਾਰਾਂ ਦੇ ਵਿੱਚ ਇੱਕ ਇਹ ਵੀ ਪਰਿਵਾਰ ਹੈ। ਔਰ ਅ, ਗੁਰਮੀਤ ਕੌਰ ਨੇ, ਅ, ਸੁਖਦੇਵ ਸਿੰਘ ਤੁਹਾਡੇ ਪਤੀ ਦਾ ਨਾਮ ਸੀ ਜੀ।
ਹਾਂਜੀ, ਮੇਰੇ ਪਤੀ।
ਕਿੰਨੇ ਸਾਲਾਂ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ ਜੀ?
ਸਾਨੂੰ ਹੁਣ ਚੇਤਾ ਜਿਹਾ ਨਹੀਂ ਕਿੰਨਾ, ਬੱਤੀ ਸਾਲ ਹੋ ਗਏ ਸਾਨੂੰ, ਚਿਰ ਹੋ ਗਿਆ ਤੇ ਹੁਣ ਤੁਹਾਨੂੰ ਪਤਾ ਹੀ ਚੇਤਾ ਭੁੱਲ ਜਾਂਦਾ, ਹੁਣ ਇੰਨੇ ਚਿਰ ਦੀਆਂ ਗੱਲਾਂ ਹੀ ਚੇਤੇ ਨਹੀਂ ਰਹਿੰਦੀਆਂ।
ਬੱਤੀ ਸਾਲ ਹੋ ਗਏ।
ਮਤਲਬ ਭਰ ਜਵਾਨੀ ਤੋਂ ਬੁਢਾਪੇ ਤੱਕ ਤੁਸੀਂ ਇਹ ਸੰਘਰਸ਼ ਦੇਖਿਆ।
ਹਾਂਜੀ, ਆਹ ਉਮਰ ਆ ਗਈ, ਸਾਰੀ ਉਮਰ ਕੱਟ ਲਈ। ਸਾਡਾ ਨਵਾਂ ਨਵਾਂ ਵਿਆਹ ਹੋਇਆ, ਸਾਡੇ ਬੱਚੇ ਹੁਣ ਆਏ ਸੀ, ਸਾਡੇ ਬੱਚੇ ਮਗਰੋਂ ਹੋਏ ਆ ਅਤੇ ਮਗਰੋਂ ਅਸੀਂ ਫਿਰ ਸਾਡੇ ਬੱਚੇ ਤੁਹਾਨੂੰ ਪਤਾ ਪਾਲੇ ਲੋਕਾਂ ਦੇ ਘਰ ਕੰਮ ਕਰ ਕਰਦੇ ਅਤੇ ਕਦੇ ਕਿਸੇ ਕੋਲ ਮੰਗ ਲਾ, ਕਦੇ ਕਿਸੇ ਕੋਲ ਮੰਗ ਲਾ, ਇਸ ਤਰ੍ਹਾਂ ਟਾਈਮ ਅਸੀਂ ਕੱਢ ਲਿਆ। ਹੁਣ ਆਹ ਉਮਰ ਆ ਗਈ ਸਾਡੇ ਹੁਣ ਕੰਮ ਕਰਦਿਆਂ ਦੀ।
ਤੁਹਾਡੇ ਬੱਚੇ ਉਦੋਂ ਤੁਹਾਡੇ ਪੇਟ ਦੇ ਵਿੱਚ ਸੀ ਜਦੋਂ ਤੁਹਾਡੇ ਹਸਬੈਂਡ ਦਾ ਜਿਹੜਾ ਇਹ ਕਰ ਦਿੱਤਾ ਗਿਆ, ਐਨਕਾਊਂਟਰ ਬਣਾਇਆ ਗਿਆ।
ਹਾਂਜੀ, ਹਾਂ, ਹੁਣ ਆਏ ਬੱਚਾ ਸਾਡੇ ਮਗਰੋਂ ਬੱਚੇ ਹੋਏ ਆ, ਇਹਨਾਂ ਦੇ ਮਗਰੋਂ ਮਰਿਆਂ ਦੇ ਬਾਅਦ ਹੋਏ ਆ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਪਰਿਵਾਰ ਨੂੰ ਕਰਨਾ?
ਭਾਜੀ ਮੁਸ਼ਕਲਾਂ ਤਾਂ ਤੁਹਾਨੂੰ ਪਤਾ ਬਹੁਤ ਵੇਖਣੀਆਂ ਪਈਆਂ, ਜੋ ਤੁਹਾਨੂੰ ਪਤਾ ਵੀ ਜਿਹੜਾ ਨੌਜਵਾਨ ਤੁਰ ਜਾਣਾ ਉਹਦੇ ਵਿੱਚ ਅਸੀਂ ਉਦੋਂ ਮੈਂ ਵੱਧ ਤੋਂ ਵੱਧ ਚੌਥੀ ਜਮਾਤ 'ਚ ਪੜ੍ਹਦਾ, ਚੌਥੀ ਜਮਾਤ 'ਚ ਅੱਜ ਹਿਸਾਬ ਲਾ ਲਓ ਵੀ ਬੱਚਾ ਕਿੱਡਾ ਕੁ ਪੜ੍ਹਦਾ, ਅਤੇ ਉਦੋਂ ਤੋਂ ਮੁੜ ਕੇ ਕਿਸੇ ਇੱਦਾਂ ਘਰਾਂ ਦੇ ਕੰਮ ਕਾਰ ਕਰਕੇ ਤੇ ਪਲੇ।
ਤੁਹਾਡੀ ਚਾਚੀ ਜੀ ਨੇ।
ਹਾਂਜੀ, ਚਾਚੀ ਦਾ ਵੀ ਇੱਦਾਂ ਹੀ ਘਰਾਂ ਦੇ ਕੰਮ।
ਇਕੱਠੇ ਵਿਆਹ ਹੋਏ, ਇਕੱਠੇ ਸਾਡੇ ਬੱਚੇ ਹੋਏ ਮਗਰੋਂ।
ਸਿੰਦਾ ਸਿੰਘ ਦਾ ਅਤੇ ਇਹਨਾਂ ਦਾ ਦੋਵਾਂ ਦਾ ਇਕੱਠਿਆਂ ਹੀ ਵਿਆਹ ਹੋਇਆ ਸੀ ਅਤੇ ਛੇ ਛੇ ਸੱਤਵਾਂ ਸੱਤਵਾਂ ਮਹੀਨਾ ਇਹ ਬੱਚਾ ਹੋਣਾ, ਦੋ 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 ਢਾਈ ਮਹੀਨੇ ਬਾਅਦ 'ਚ ਬੱਚੇ ਹੋਏ ਇਹਨਾਂ ਦੇ ਦੋਵਾਂ ਦੇ, ਸਿੰਦਾ ਸਿੰਘ ਦਾ, ਸੁਖਦੇਵ ਸਿੰਘ ਦਾ। ਹਾਂਜੀ,
ਔਰ ਆਂਟੀ, ਤੁਸੀਂ ਕਿਵੇਂ ਆਪਣੇ ਆਪ ਨੂੰ ਸੰਭਾਲਿਆ? ਅਦਾਲਤ 'ਚ ਤਾਂ ਇੱਕ ਤਰੀਕ ਤੇ ਜਾਣਾ ਬਹੁਤ ਔਖਾ ਹੁੰਦਾ, ਤੁਸੀਂ ਬਹੁਤ ਤਰੀਕਾਂ ਤੇ ਗਏ ਹੋ।
ਇਸ ਤਰ੍ਹਾਂ ਹੀ ਮੈਂ ਕਦੇ ਕਿਸੇ ਕੋਲ ਪੈਸੇ ਫੜ, ਕਦੇ ਕਿਸੇ ਕੋਲ ਪੈਸੇ, ਭੈਣ ਭਰਾ ਕੋਲ ਫੜ ਫੜਦੇ ਫਿਰ ਇਹ ਸੱਦਦੇ, ਸਾਨੂੰ ਆਉਣਾ ਪਿਆ ਸੀ ਵੀ ਕਦੇ ਜਾਣਾ ਪੈਣਾ ਸਾਨੂੰ, ਕਿਉਂ ਸਾਡਾ ਕੇਸ ਇਹਨਾਂ ਚੁੱਕਿਆ ਸੀ ਅਤੇ ਸਾਨੂੰ ਪਹੁੰਚਣਾ ਪੈਣਾ ਸੀ। ਅਸੀਂ ਬਹੁਤ ਔਖੇ ਟਾਈਮ ਕੱਢੇ। ਅੱਜ ਹੀ ਕਿਸੇ ਕੋਲ ਪੈਸੇ ਫੜਦੇ ਅਤੇ ਫਿਰ ਅਸੀਂ ਆਏ ਆਉਣਾ ਪਿਆ ਸਾਨੂੰ।
ਅੱਜ ਵੀ ਤੁਸੀਂ ਪੈਸੇ ਫੜ ਕੇ ਆਏ।
ਹੁਣ ਪਰਸੋਂ ਕੇ ਫੋਨ ਕੀਤਾ, ਤੁਹਾਨੂੰ ਪਤਾ ਘਰਾਂ 'ਚ ਕਿਹੜੇ ਪੈਸੇ ਪਏ ਹੁੰਦੇ ਆ।
ਹਾਂਜੀ, ਅੱਜ ਹੀ ਕਿਸੇ ਫੜ ਕੇ ਲਿਆਂਦੇ। ਸਾਨੂੰ ਪਰਸੋਂ ਫੋਨ ਕੀਤਾ।
ਹੂੰ
ਪਰਸੋਂ ਫੋਨ ਗਿਆ ਵੀ ਤੁਹਾਡਾ ਪਹਿਲੀ ਤੇ ਇੱਕ ਤਰੀਕ ਤੇ ਤੁਹਾਨੂੰ ਇੱਥੇ ਸੁਣਵਾਈ ਤੁਹਾਡੇ ਕੇਸ ਦੀ, ਅਤੇ ਫਿਰ ਅੱਜ ਅਸੀਂ ਆਏ ਹਾਂ।
ਅੱਜ ਵੀ ਤੁਸੀਂ ਕਿਰਾਇਆ, ਮੋਹਾਲੀ ਦਾ ਕਿਰਾਇਆ ਵੀ ਨਹੀਂ ਸੀ ਤੁਹਾਡੇ ਕੋਲ।
ਨਾ ਨਾ,
ਨਹੀਂ ਸਰ, ਕਿਰਾਇਆ ਕਿੱਥੋਂ ਹੁੰਦਾ, ਕਈ ਨਾ ਪੰਜ ਸੱਤ ਦਿਨ ਹੋ ਗਏ ਮੀਂਹ ਪੈਂਦਿਆਂ, ਮੀਂਹਾਂ 'ਚ ਕੰਮ ਚੱਲਦੇ ਨਹੀਂ।
ਇਸੇ ਕਰਕੇ ਬੱਚੇ ਨੂੰ ਨਹੀਂ ਲਿਆਂਦਾ ਅੱਜ, ਵੀ ਚੱਲ ਤੂੰ ਘਰ ਰਹਿ ਪੋ, ਵੀ ਇੱਕ ਜਣੇ ਦਾ ਚੱਲ ਭੜਾ ਲਾ ਦਿੰਦੇ ਅਤੇ ਇੱਕ ਜਣਾ ਵੀ ਚੱਲ ਅਸੀਂ ਆਪਾਂ ਘਰ ਰਹਿ ਪੈਂਦੇ ਹਾਂ।
ਹੂੰ
ਮੁੰਡਾ ਮੇਰਾ ਘਰ ਹੈ ਅੱਜ।
ਗੁਜ਼ਾਰਾ ਕਿਵੇਂ ਚੱਲਿਆ ਹੋਊਗਾ? ਤੁਹਾਡੇ ਸਿਰ ਤੇ ਜਿਹੜਾ ਕਮਾਉਣ ਵਾਲਾ ਸੀਗਾ ਉਹ ਤਾਂ ਤੁਰ ਗਿਆ ਇਸ ਦੁਨੀਆ ਤੋਂ।
ਇਸ ਤਰ੍ਹਾਂ ਘਰਾਂ ਦੇ ਕੰਮ ਕਰ ਕਰ ਤੇ ਟਾਈਮ ਕੱਢੇ, ਕੋਈ ਭੈਣ ਭਰਾਵਾਂ ਕੋਲ, ਕਦੇ ਉਹਦੇ ਕੋਲ ਠੱਗ ਲਾ, ਕਦੇ ਉਹਦੇ ਕੋਲ ਠੱਗ ਲਾ। ਫਿਰ ਤੁਹਾਨੂੰ ਪਤਾ ਹੀ ਆ ਵੀ ਕਿ ਟਾਈਮ ਤਾਂ ਹੁਣ ਕੱਢਣੇ ਤੇ ਪੈਣਾ ਹੀ, ਭੈਣ ਭਰਾ ਹੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਆ ਹੱਸਦੇ ਤਾਂ ਨੱਕ ਬੁੱਲ ਵੱਟਦੇ ਆ ਵੀ ਇਹਦਾ ਰੋਜ਼ ਦਾ ਇਹੋ ਹਾਲ ਆ। ਫਿਰ ਅਸੀਂ ਕੰਮ ਕਰਨ ਲੱਗ ਪਏ ਲੋਕਾਂ ਦਾ, ਕੰਮ ਕਰ ਕਰ ਤੇ ਫਿਰ ਅਸੀਂ ਆ ਹੁਣ।
ਹੁਣ ਤੁਸੀਂ ਬਰਤਨ ਤੱਕ ਮਾਂਜੇ ਲੋਕਾਂ ਦੇ।
ਹਾਂਜੀ, ਭਾਂਡੇ ਮਾਂਜੇ ਲੋਕਾਂ ਦੇ, ਪੋਚੇ ਹੀ ਲਾਏ ਲੋਕਾਂ ਦੇ।
ਔਰ ਇਹ ਤੁਹਾਡੇ ਘ- ਜਿਹੜੇ ਹਸਬੈਂਡ ਸੀਗੇ police ਮੁਲਾਜ਼ਮ ਸੀਗੇ,
ਹਾਂਜੀ, police ਦੀ ਸੀ।
ਔਰ police ਦੇ ਹੀ ਤਸ਼ੱਦਦ ਦਾ ਸਾਹਮਣਾ ਕਰਨਾ ਪੈ ਗਿਆ।
ਹਾਂਜੀ, police ਨੇ ਸਾਨੂੰ ਕੀਤਾ ਕਰਨਾ ਪਿਆ।
ਮਹਿਕਮੇ ਨਹੀਂ, ਮਹਿਕਮੇ ਦੇ ਨਾਲ ਧੱਕਾ ਹੋ ਗਿਆ।
ਇਹਨਾਂ ਮਹਿਕਮੇ ਨੇ ਮਹਿਕਮੇ ਨੇ ਖਾ ਲਿਆ ਕਿ police ਮੁਕਾਬਲਾ ਇਹਨਾਂ ਝੂਠਾ police ਮੁਕਾਬਲਾ ਬਣਾ ਕੇ ਮਾਰ ਘੱਤੇ। ਇਹਨਾਂ ਆਪਦੀਆਂ ਦੇ ਵੀ ਅਹੁਦੇ ਵਧਾ ਲਏ ਅਤੇ ਸਾਡੇ ਭੈਣ ਭਰਾ ਮਾਰ ਘੱਤੇ। ਸਾਨੂੰ ਇਹਨਾਂ ਵੀ ਬੇਰੁਜ਼ਗਾਰ ਕਰ ਕਰਤਾ, ਰੋਟੀ ਤੋਂ ਬੇਰੁਜ਼ਗਾਰ ਕਰਤਾ।
ਹੂੰ ਲੱਗਦਾ ਹੁਣ ਜਿਹੜੇ ਸੰਘਰਸ਼ ਸੀਗਾ ਉਹਦਾ ਕੋਈ ਮੁੱਲ ਮੋੜਿਆ?
ਹਾਂਜੀ, ਅਸੀਂ ਬਹੁਤ ਸੰਤੁਸ਼ਟੀ, ਮਨ ਨੂੰ ਸ਼ਾਂਤੀ ਹੈ ਵੀ ਚੱਲ ਇਹਨਾਂ ਨੂੰ ਸੁਣਵਾਈ ਹੋਈ ਹੈ। ਸੋਮਵਾਰ ਇਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਫਾਂਸੀ ਦੀ ਅਸੀਂ ਕਹਿੰਦੇ ਵੀ ਸਜ਼ਾ ਹੋਵੇ ਇਹਨਾਂ ਨੂੰ, ਫਾਂਸੀ ਦੀ ਚਾਹੇ ਉਮਰ ਸ ਉਮਰ ਭਰ ਦੀ ਸਜ਼ਾ ਹੋਵੇ।
ਹੂੰ
ਜਿਵੇਂ ਸਾਡੇ ਬੱਚੇ ਤਰਸਦੇ ਆ ਮਾਂ ਪਿਓ ਨੂੰ, ਇਹ ਉੱਦਾਂ ਹੀ ਇਹਨਾਂ ਦੇ ਬੱਚੇ ਤਰਸਣ ਵੀ ਮਾਂ ਆਪਣੇ ਮਾਂ ਪਿਓ ਮਿਲਣ ਨੂੰ।
ਮੈਂ ਸੁਣਿਆ ਕਿ ਤੁਹਾਨੂੰ ਪਰਿਵਾਰ ਨੂੰ ਆਫਰ ਵੀ ਆਉਂਦੀ ਰਹੀ ਕਿ ਰਾਜੀਨਾਮਾ ਸਮਝੌਤਾ ਕਰ ਲਓ, ਪੈਸੇ ਵੀ ਦਿੰਦੇ ਰਹੇ।
ਸਰ ਸਾਨੂੰ ਤਾਂ ਇਹਦੇ ਬਾਰੇ ਆਂਦੇ ਰਹੇ ਆ ਵੀ ਤੁਹਾਨੂੰ ਅਸੀਂ ਤਾਂ ਪੈਸੇ ਦੇ ਦਾਂਗੇ, ਅਸੀਂ ਵੱਧ ਤੋਂ ਵੱਧ ਸਜ਼ਾ ਕੱਟ ਲਾਂਗੇ, ਤੁਹਾਨੂੰ ਮੁੜ ਕੇ ਕੀ ਮਿਲਣਾ ਉੱਥੇ, ਅਸੀਂ ਤਾਂ ਸਜ਼ਾ ਕੱਟ ਕੇ ਫੇਰ ਆ ਜਾਂਗੇ, ਅਸੀਂ ਤਾਂ ਉੱਥੇ ਐਂ ਕਰ ਲਾਂਗੇ, ਵਕੀਲ ਖਰੀਦ ਲਾਂਗੇ, ਇਉਂ ਕਰ ਲਾਂਗੇ, ਜਿਵੇਂ ਕਰ ਲਾਂਗੇ, ਤੁਹਾਨੂੰ ਕੀ ਮਿਲ ਜੂ। ਬੰਦੇ ਸਾਡੇ ਨਾਲ ਘਲਾਉਂਦੇ ਰਹੇ ਪੈਸਿਆਂ ਨੂੰ।
ਵੀ ਪੈਸੇ ਤੁਹਾਨੂੰ ਦੇ ਦੇਣੇ, ਰਾਜੀਨਾਮਾ ਕਰੋ। ਅਸੀਂ ਕਿਹਾ ਨਹੀਂ ਕਰਨਾ, ਜੋ ਕਰੂ ਸੀ ਪੀ ਆਈ ਕਰੂ, ਸਾਡੇ ਹੱਥ ਨਹੀਂ ਪੱਲੇ ਕੋ।
ਤੁਸੀਂ ਪੈਸੇ ਦੀ ਲਾਲਚ ਵਿੱਚ ਨਹੀਂ ਆਏ?
ਨਹੀਂ, ਪੈਸੇ ਦੀ ਲਾਲਚ ਨਹੀਂ ਹੈ। ਅਸੀਂ ਆਏ ਅਸੀਂ ਅੱਗੇ ਵੀ ਰੁੱਖੀ ਮਿੱਸੀ ਖਾ ਕੇ ਸੌਂਦੇ ਅਤੇ ਅਸੀਂ ਕੋਈ ਸਾਨੂੰ ਪੈਸੇ ਲੈ ਕੇ ਪੈਸੇ ਜਿਹੜੀਆਂ ਠੀਕਰੀਆਂ ਉਸੇ ਟਾਈਮ ਹੀ ਤੁਹਾਨੂੰ ਪਤਾ ਵਰਤੇ ਜਾਣੇ ਆ ਅਤੇ ਲੋਕਾਂ ਮਿਹਣੇ ਵੀ ਮਾਰਨੇ, ਤੁਸੀਂ ਤਾਂ ਹੱਡੀਆਂ ਦੇ ਪੈਸੇ ਲੈ ਲਏ।
ਪਰ ਤੁਸੀਂ ਅ, ਬਹੁਤ ਔਖਾ ਸਮਾਂ ਕੱਢਿਆ ਹੋਊਗਾ ਜੀ, ਇੱਕ ਤਾਂ ਇਕੱਲੇ, ਇੱਕ ਕਮਾਈ ਦਾ ਵੀ ਕੋਈ ਸਾਧਨ ਨਹੀਂ।
ਕੋਈ ਨਹੀਂ ਹੈਗਾ, ਬਹੁਤ ਔਖਾ ਟਾਈਮ ਕੱਢਿਆ ਅਸੀਂ। ਤੁਹਾਨੂੰ ਪਤਾ ਹੀ ਆ ਫਿਰ ਤਾਂ ਕੀ ਕਰੀਏ ਹੁਣ, ਕਰਨਾ ਤਾਂ ਪੈਣਾ ਸੀ। ਬੱਚੇ ਛੋਟੇ, ਬੱਚੇ ਇਹਨਾਂ ਨੂੰ ਪਾਲਣੇ ਤੇ ਹੈਗੇ ਸੀ। ਸਾਨੂੰ ਇਹ ਆ ਵੀ ਇਹਨਾਂ ਨੂੰ ਨੌਕਰੀ ਮਿਲ ਜੇ, ਸਾਡਾ ਹੀ ਬੱਚੇ ਕਿਸੇ ਕੰਮ ਲੱਗ ਜਾਣ ਹੁਣ, ਅਤੇ ਸਾਨੂੰ ਹੀ ਕੋਈ ਸਾਡੀ ਕੋਈ ਸੁਣੀ ਗਿਣੀ ਜਾਵੇ। ਸਾਡੇ ਨੂੰ ਤਾਂ ਅੱਜ ਤੱਕ ਸਾਨੂੰ ਕੋਈ ਨਹੀਂ ਸਾਨੂੰ ਕੋਈ ਚੀਜ਼ ਮਿਲੀ, ਨਾ ਸਾਨੂੰ ਕੁਛ ਮਿਲਿਆ ਹੀ ਆ।
ਤੁਸੀਂ ਲਾਲਚ ਦੇ ਵਿੱਚ ਨਹੀਂ ਆਏ, ਭਾਵੇਂ ਭਾਂਡੇ ਮਾਂਜ ਕੇ ਤੁਹਾਨੂੰ ਇਹ ਕੇਸ ਲੜਨਾ ਪਿਆ, ਤੁਸੀਂ ਬੱਤੀ ਸਾਲ ਲੜਿਆ।
ਹਾਂਜੀ, ਸਾਨੂੰ ਅਸੀਂ ਨਹੀਂ ਕਿਸੇ ਕੋਲ ਨਾ ਕੋਈ ਮੰਗਿਆ ਹੀ ਹੈ ਤੇ ਨਾ ਕਿਸੇ ਕੋਲ police ਵਾਲਿਆਂ ਕੋਲ ਕੁਛ ਆਖਿਆ ਹੀ। ਆਂਦੇ ਸਾਡੇ ਨਾਲ ਫੈਸਲਾ ਕਰੋ, ਮੈਂ ਅਸੀਂ ਫੈਸਲਾ ਨਹੀਂ ਕਰਨਾ। ਇੱਥੇ ਅਸੀਂ ਇੰਨੀ ਉਮਰ ਕੱਟ ਲਈ, ਉੱਥੇ ਹੋਰ ਕਿਸੇ ਦੇ ਭਾਂਡੇ ਮਾਂਜ ਲਾਂ ਅਸੀਂ। ਇਹ ਹੁਣ ਇੱਥੋਂ ਤੱਕ ਅਸੀਂ ਕਿਹਾ ਚੱਲ ਕਦੇ ਨਾ ਕਦੇ ਸਾਡਾ ਕੇਸ ਕਿਸੇ ਬੰਨੇ ਲੱਗੂ ਹੀ ਨਾ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਵੀ ਸਾਡਾ ਕੇਸ ਕਿਸੇ ਬੰਨੇ ਲੱਗ ਗਿਆ।
ਤੁਸੀਂ ਹੁਣ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੇ ਹੋ?
ਹਾਂਜੀ, ਅਸੀਂ ਕਹਿੰਦੇ ਵੀ ਇਹ ਤਾਂ ਅਸੀਂ ਰੋਂਦੀਆਂ ਰਹੀਆਂ, ਉਹ ਤਾਂ ਸਾਰੀ ਉਮਰ ਦੀ ਇਹ ਰੋਣ ਅਤੇ ਸਾਡੇ ਬੱਚੇ ਤਾਂ ਰੋਂਦੇ, ਇਹਨਾਂ ਦੇ ਬੱਚੇ ਰੋਣ, ਇਹ ਤਾਂ ਸਾਡੀਆਂ ਇਹਨਾਂ ਦੀਆਂ ਘਰ ਦੀਆਂ ਰੋਂਦੀਆਂ ਸੀ, ਅਸੀਂ ਤਾਂ ਰੋਂਦੇ, ਉਹ ਤਾਂ ਇਹ ਹੀ ਰੋਣ।
ਫਾਂਸੀ ਦੀ ਸਜ਼ਾ ਅੱਜ ਸਾਰੇ ਪਰਿਵਾਰ ਕਹਿ ਰਹੇ ਨੇ।
ਅਸੀਂ ਤਾਂ ਹੁਣ ਸਰ ਇਹ ਆਨੇ ਵੀ ਇਹਨਾਂ ਦੇ ਖਾਣ ਢਾਣ ਲਿਆ ਅਤੇ ਇਹਨਾਂ ਦਾ ਵੀ ਧੰਨ ਜਿਹੜਾ ਵੀ ਜਿਹੜਾ ਨੌਜਵਾਨੀ ਦੇ ਵਿੱਚ ਚੱਲ ਜਾਣਾ ਅਤੇ ਮਗਰੋਂ ਜਨਾਨੀ ਦੇ ਕੀ ਗੁਜ਼ਰਦੀ ਆ, ਅਤੇ ਇਹਨਾਂ ਨੂੰ ਤਾਂ ਫਾਂਸੀ ਦੀ ਸਜ਼ਾ ਹੀ ਹੋਵੇ।
ਬਿਲਕੁਲ ਜੀ, ਤਾਂ ਇਹ ਪਰਿਵਾਰਾਂ ਦੀ ਵੀ ਇੱਕ ਵੱਡੀ ਕਹਾਣੀ ਹੈ ਕਿ ਪੈਸੇ ਦੇ ਲਾਲਚ ਅੱਗੇ ਨਾ ਡਰੇ ਨਾ ਝੁਕੇ, ਡਟੇ ਰਹੇ ਆਪਣੀ ਹੱਕ ਦੀ ਲੜਾਈ ਦੇ ਲਈ ਔਰ ਅੱਜ ਉਹ ਲੜਾਈ ਕਾਮਯਾਬ ਹੋਈ ਹੈ। ਹਾਲਾਂਕਿ ਉਹਨੂੰ ਬੱਤੀ ਸਾਲ ਆ ਜਿਹੜੇ ਲੱਗੇ ਨੇ। ਇਹ ਕਿਹਾ ਜਾਂਦਾ ਕਿ ਬਾਰਾਂ ਸਾਲਾਂ ਬਾਅਦ ਸੁਣੀ ਜਾਂਦੀ ਹੈ, ਪਰ ਬੱਤੀ ਸਾਲਾਂ ਬਾਅਦ ਇਸ ਪਰਿਵਾਰ ਦੀ ਅੱਜ ਗੱਲ ਹੈ ਜਿਹੜੀ ਉਹ ਸੁਣੀ ਗਈ ਹੈ, ਪਰ ਪਰਿਵਾਰ ਇੱਥੋਂ ਤੱਕ ਅਡੋਲ ਰਿਹਾ। ਜਿਹੜੇ police ਮੁਲਾਜ਼ਮ ਇਹਦੇ ਚ ਦੋਸ਼ੀ ਨੇ, ਪੰਜ ਜਿਉਂਦੇ ਨੇ, ਪੰਜ ਇਸ ਦੁਨੀਆ ਤੋਂ ਜਿਹੜਾ ਜਾ ਚੁੱਕੇ ਨੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, Nirpakh Post ਦੇ ਲਈ ਧੰਨਵਾਦ।